ਪੈਨ ਪੁੰਨ ਵਿਕਦਾ ਕੋਈ ਬਾਪੂ ਜੀ ਕਿ ਨਹੀਂ?
ਬਾਬੇ ਦੀ ਕਿਰਪਾ ਨਾਲ ਹੌਲੀ ਹੌਲੀ ਵਿਕੀ ਜਾਂਦੇ ਥੋੜੇ ਥੋੜੇ ਕਰਕੇ।
ਕਿੰਨੀ ਉਮਰ ਕਿੰਨੀ ਆਪਣੀ?
ਸੱਤਰ ਸਾਲ ਦੀ।
ਸੱਤਰ ਸਾਲ ਦੀ ਉਮਰ।
ਹੂੰ।
ਇੱਥੇ ਰਹਿੰਦੇ ਲੁਧਿਆਣੇ?
ਹਾਂਜੀ, ਇੱਥੋਂ ਆਉਣਾ ਨਾ ਮੁੱਲਾਂਪੁਰ ਸਾਈਡ ਵੱਲੋਂ।
ਅਹ ਮੁੱਲਾਪੁਰ ਸਾਈਡ ਵੱਲੋਂ।
ਹਾਂ, ਬੱਦੋਵਾਲ ਝੰਡੇ ਉੱਥੋਂ ਬਹੁਤ।
ਤੇ ਹੁਣ ਅੱਜ ਪੈਨ ਵਿਕੇ ਕਿ ਨਹੀਂ ਸਵੇਰ ਦੇ?
ਵਿਕ ਜਾਂਦੇ, ਹੌਲੀ ਹੌਲੀ ਵਿਕ ਜਾਂਦੇ ਆ।
ਬਣ ਜਾਂਦੀ ਦਿਹਾੜੀ ਕਿ ਨਹੀਂ?
ਬਾਬੇ ਦੀ ਕਿਰਪਾ ਨਾਲ ਢਾਈ ਤਿੰਨ ਸੌ, ਤਿੰਨ ਚਾਰ ਸੌ ਦੇ। ਸ਼ਾਮ, ਹਾਂ, ਮਤਲਬ ਸ਼ਾਮ ਦੇ ਵਿਕ ਜਾਂਦੇ ਆ।
ਢਾਈ ਤਿੰਨ ਸੌ ਦਿਹਾੜੀ ਬਣ ਜਾਂਦੀ ਆ। ਅੱਛਾ, ਇਹ ਕਿਹੜੇ ਕਿਹੜੇ ਪੈਨ ਰੱਖੇ ਦੇ ਆਪਣੇ ਕੋਲ?
ਇਹਦਾ ਨੀਲੇ ਆ ਵੀ ਆ, ਰੈੱਡ ਤੇ ਆ, ਇਹ ਇਹ ਵੀ ਨੀਲੇ ਹੀ ਆ।
ਅੱਛਾ, ਇਹ ਨੀਲੇ।
ਆ ਪੰਜ ਪੰਜ ਰੁਪਏ ਦਾ।
ਅੱਛਾ, ਇਹ ਪੰਜ ਰੁਪਏ ਦਾ।
ਹਾਂ, ਦੋ ਪੈਨ ਦਸ ਰੁਪਏ ਦੇ। ਹਾਂ,
ਇਹ ਕਿੰਨੇ ਦੇ ਹੋ ਗਏ ਜੇ ਸਾਰੇ?
ਵੀਹ ਰੁਪਏ।
ਤੇ ਆਹ ਆਹ ਡੱਬੀ ਕਿੰਨੇ ਦੀ ਜਿਹੜੀ ਆ ਫੜੀ ਅੱਜ?
ਸੌ ਦੇ।
ਇਹਦੇ 'ਚ ਕਿਹੜੇ ਪੈਨ?
ਇਹ ਨੀਲੇ ਸਾਰੇ।
ਇਹ ਸਾਰੇ ਨੀਲੇ। ਇਹ ਸੌ ਰੁਪਏ ਦੀ।
ਹਾਂ, ਇਹ ਵੀ, ਹਾਂ, ਇਹ ਕੰਪਨੀ ਵਧੀਆ,
ਕੰਪਨੀ ਵਧੀਆ।
ਚੰਗੀ ਕੰਪਨੀ ਹੈ।
ਚਲੋ ਆ ਫਿਰ ਆਪਾਂ ਆਪਾਂ ਇੱਕ ਲੈ ਲੈਂਦੇ ਆਪਾਂ ਤੁਹਾਡੇ ਕੋਲ, ਹਨਾ?
ਪੈਸਾ ਲੈ ਲਓ ਸਰ।
ਤੇ ਹੋਰ ਵੀ ਹੈ ਕੁਛ?
ਨਹੀਂ, ਉਹ ਪੈਨ ਨਹੀਂ ਮਿਲਦੇ ਥੋੜੇ ਥੋੜੇ।
ਬਸ ਪੈਨ ਹੀ ਆ, ਹੋਰ ਨਹੀਂ ਕੁਛ? ਅੱਛਾ, ਉਮਰ ਤੁਹਾਡੀ ਸੱਤਰ ਸਾਲ ਆ।
ਹਾਂਜੀ,
ਮੀਤ ਚੌਂਕ ਹੈ ਨਾ ਇੱਥੇ?
ਅਸ਼ਮੀਰ ਸਿੰਘ ਚੌਂਕ।
ਇਸ਼ਮੀਤ ਸਿੰਘ ਇੱਥੇ ਖਲੋਂਦੇ ਤੁਸੀਂ?
ਨਹੀਂ, ਰੋਜ਼ ਹੀ ਮੈਂ ਬੀਐਸਐਨ ਸਕੂਲ ਕੋਲੇ ਆਉਣਾ ਹੁੰਦਾ ਸਾਢੇ ਅੱਠ ਨੌ ਵਜੇ।
ਅੱਛਾ,
ਨੌ ਵਜੇ ਆ ਕੇ ਹੌਲੀ ਹੌਲੀ R S senior model school ਇੱਥੇ ਅਸ਼ਮੀਰ ਸਿੰਘ ਚੌਂਕ ਇੱਥੇ ਖਲੋ।
ਸਕੂਲ ਜਿਹੜਾ ਆਂਦੇ ਆਂਦੇ ਕਾਹਦੇ ਤੇ ਹੋ?
ਮੈਂ ਆਟੋ ਤੇ ਆ ਜਾਣਾ ਜਾਂ ਮਿੰਨੀ ਬੱਸਾਂ ਆਉਂਦੀਆਂ ਚੋਧਾ ਮਨਸੂਰਾਂ ਤੋਂ। ਉਹਨਾਂ ਨਾਲ
ਇਹ ਕਿੰਨੇ ਇਹ ਕਿੰਨੇ ਕੁ ਦੇ ਪੈਨ ਆ ਸਾਰੇ ਤੁਹਾਡੇ ਕੋਲ?
ਮੈਨੂੰ ਤਾਂ ਹੈਗਾ ਹੌਲੀ ਹੌਲੀ ਵਿਕ ਜਾਣਗੇ, ਬਸ ਥੋੜੇ ਜਾਈਦੇ ਚੁੱਪ ਕਰੇ ਮਿੰਨੀ ਬੱਸ ਤੇ ਆ ਗਏ।
ਚਲੋ, ਇਹ ਵਿਕ ਜਾਣੇ, ਸਾਰੇ ਵਿਕ ਜਾਣੇ, ਵੇਖੀ ਜਾਓ ਦੀ ਵਿਕ ਜਾਣੇ।